ਆਮ ਆਦਮੀ ਪਾਰਟੀ ਦੀ ਦਿੱਲੀ ਵਿੱਚ ਹੋਈ ਹਾਰ ਤੋਂ ਬਾਅਦ ਪਹਿਲਾਂ ਜਿੱਥੇ ਇਹ ਚਰਚਾਵਾਂ ਚੱਲ ਰਹੀਆਂ ਸਨ ਕਿ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾ ਸਕਦਾ ਹੈ, ਉਧਰ ਦੂਜੇ ਪਾਸੇ ਹੁਣ ਰਾਜਨੀਤਿਕ ਪਾਰਟੀਆਂ ਨੇ ਅਜਿਹੇ ਦਾਅਵੇ ਕਰਨੇ ਸ਼ੁਰੂ ਕਰ ਦਿੱਤੇ ਨੇ ਕਿ ਪੰਜਾਬ ਦੇ ਵਿੱਚ ਮੱਧਕਾਲੀ ਚੋਣਾਂ ਹੋ ਸਕਦੀਆਂ ਨੇ, ਭਾਵ ਸਮੇਂ ਤੋਂ ਪਹਿਲਾਂ।
ਅਸਲਾਮ ਵਾਲੇਕੁਮ ਜੀ ਵੀਰੋ, ਕੀ ਹਾਲ ਚਾਲ ਹੈ? ਉਮੀਦ ਕਰਨਾ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਪੰਜਾਬ ਦੇ ਅੰਦਰ ਜਿਹੜੀ ਸੂਰਤ ਹਾਲ ਹੁਣ ਚੱਲ ਰਹੀ ਹੈ, ਬਹੁਤ ਜ਼ਿਆਦਾ ਕਸ਼ੀਦਗੀ ਹੈ। ਪੰਜਾਬੀ ਸਿਆਸਤ ਨੂੰ ਲੈ ਕੇ ਬਹੁਤ ਜ਼ਿਆਦਾ ਚੀਜ਼ਾਂ ਹਲਚਲ ਦੇ ਵਿੱਚ ਨੇ ਤੇ ਇਹ ਚੀਜ਼ ਦਿੱਲੀ ਦੇ ਅੰਦਰ ਜਿਹੜਾ ਇਲੈਕਸ਼ਨ ਹੋਇਆ ਤੇ ਆਮ ਆਦਮੀ ਪਾਰਟੀ ਨੂੰ ਜਿਹੜੀ ਉਹਦੇ ਅੰਦਰ ਸ਼ਿਕਸਤ ਹੋਈ ਹੈ, ਉਹਨੇ ਚੀਜ਼ਾਂ ਪੂਰੀ ਤਰ੍ਹਾਂ ਤਬਦੀਲ ਕਰਕੇ ਰੱਖ ਦਿੱਤੀਆਂ। ਤੇ ਹੁਣ ਇਸ ਟਾਈਮ ਤੇ ਆਪਣੀ ਹੀ ਜਮਾਤ ਦੇ ਅੰਦਰ ਭਗਵੰਤ ਸਿੰਘ ਮਾਨ ਨੂੰ ਸੀਐਮ ਦੇ ਅਹੁਦੇ ਤੋਂ ਹਟਾਉਣ ਦੀ ਗੱਲਾਂ ਕੀਤੀਆਂ ਜਾ ਰਹੀਆਂ ਨੇ ਤੇ ਸੀਐਮ ਖੁਦ ਕਹਿ ਰਿਹਾ ਹੈ ਕਿ ਮੈਂ ਆਪਣੀ ਜਿਹੜੀ ਪੋਸਟ ਹੈ, ਆਪਣਾ ਜਿਹੜਾ ਅਹੁਦਾ, ਉਹਦੇ ਤੋਂ ਅਸਤੀਫਾ ਦੇਣਾ। ਇਸ ਮੁਤੱਲਕ ਅੱਜ ਦੀ ਵੀਡੀਓ ਹੈ, ਵੀਡੀਓ ਵੱਲ ਵਧਦੇ ਹਾਂ। ਵੀਡੀਓ ਵੱਲ ਵਧਣ ਤੋਂ ਪਹਿਲੇ ਤਮਾਮ ਦੋਸਤਾਂ ਅੱਗੇ ਗੁਜ਼ਾਰਿਸ਼ ਹੈ, ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਬਣੇ ਬੈਲ ਆਈਕਨ ਵੀ ਦਬਾਓ ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਚਲੋ ਵੀਡੀਓ ਸਟਾਰਟ ਕਰਨੇ ਆ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਪੰਜਾਬ ਟੀਵੀ ਤੇ ਮੈਂ ਆ ਜੱਜ ਸਿੰਘ ਚਹਲ। ਆਮ ਆਦਮੀ ਪਾਰਟੀ ਦੀ ਦਿੱਲੀ ਵਿੱਚ ਹੋਈ ਹਾਰ ਤੋਂ ਬਾਅਦ ਪਹਿਲਾਂ ਜਿੱਥੇ ਇਹ ਚਰਚਾਵਾਂ ਚੱਲ ਰਹੀਆਂ ਸਨ ਕਿ ਪੰਜਾਬ ਦਾ ਮੁੱਖ ਮੰਤਰੀ ਬਦਲਿਆ ਜਾ ਸਕਦਾ ਹੈ, ਉਧਰ ਦੂਜੇ ਪਾਸੇ ਹੁਣ ਰਾਜਨੀਤਿਕ ਪਾਰਟੀਆਂ ਨੇ ਅਜਿਹੇ ਦਾਅਵੇ ਕਰਨੇ ਸ਼ੁਰੂ ਕਰ ਦਿੱਤੇ ਨੇ ਕਿ ਪੰਜਾਬ ਦੇ ਵਿੱਚ ਮੱਧਕਾਲੀ ਚੋਣਾਂ ਹੋ ਸਕਦੀਆਂ ਨੇ, ਭਾਵ ਸਮੇਂ ਤੋਂ ਪਹਿਲਾਂ ਹੀ ਮਾਨ ਸਰਕਾਰ ਡਿੱਗ ਸਕਦੀ ਹੈ ਅਤੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਵਿਧਾਨ ਸਭਾ ਚੋਣਾਂ ਪੰਜਾਬ ਸੂਬੇ ਦੇ ਵਿੱਚ ਹੋ ਸਕਦੀਆਂ ਨੇ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਵੀ ਜਵਾਬ ਦੇਣ ਦਾ ਕੰਮ ਕੀਤਾ ਗਿਆ ਹੈ। ਗੱਲ ਜੇਕਰ ਸਾਬਕਾ ਉਪ ਮੁੱਖ ਮੰਤਰੀ, ਸਾਬਕਾ ਗ੍ਰਹਿ ਮੰਤਰੀ, ਗੁਰਦਾਸਪੁਰ ਤੋਂ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਦੀ ਕੀਤੀ ਜਾਵੇ ਤਾਂ ਉਹਨਾਂ ਦੇ ਵੱਲੋਂ ਸਭ ਤੋਂ ਪਹਿਲਾਂ ਇਹ ਦਾਅਵਾ ਕੀਤਾ ਗਿਆ ਹੈ। ਨਿਊਜ਼ ਏਜੰਸੀ ਏਐਨਆਈ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਦਾਅਵਾ ਕੀਤਾ ਕਿ ਪੰਜਾਬ ਦੇ ਵਿੱਚ ਮੱਧਕਾਲੀ ਚੋਣਾਂ ਹੋਣਗੀਆਂ।
दोनों रले हुए हैं। इन्होंने कहा पंद्रह करोड़ दे रहे हैं। इसको चाहिए था कि देखिए, आपको मैं कॉल करता हूं तो मेरा नाम आएगा कि भाई मैं आपको देने के लिए। तो इनका था कि उस नाम, उस आदमी के ऊपर बाय नेम एफआईआर करते, कहते जी पैसे देने के लिए आया है। तो ऐसा कुछ नहीं है और ना ही बीजेपी वालों ने आज तक उसके इनके ऊपर कि ये झूठ बोल रहे हैं, हम एफआईआर करवाते हैं, हमारे पास आओ। ये ड्रामा कर दिया कि वहाँ एंटी करप्शन ब्यूरो को भेज दिया तो बाहर से ही चले गए, दो घंटे खड़े हैं जी, इनकी स्टेटमेंट लेनी है। स्टेटमेंट लेने की ज़रूरत क्या है?
स्टेटमेंट तो आ गई, जब वो बोल गए तो उसके आगे स्टेटमेंट के एफ आई आर करते आ जाते कि आओ भाई कोर्ट में आओ, अपनी स्टेटमेंट दो। ये दोनों ड्रामेबाज हैं। पर एक बात पक्की है कि पंजाब में मिड टर्म पोल आएंगे और बहुत जल्दी आएंगे।
ਸਿਰਫ ਸੁਖਜਿੰਦਰ ਸਿੰਘ ਰੰਧਾਵਾ ਦੇ ਵੱਲੋਂ ਹੀ ਇਹ ਦਾਅਵਾ ਨਹੀਂ ਕੀਤਾ ਜਾ ਰਿਹਾ, ਕਈ ਹੋਰ ਲੀਡਰ ਵੀ ਅਜਿਹੀਆਂ ਗੱਲਾਂ ਕਰਦੇ ਨਜ਼ਰ ਆ ਰਹੇ ਨੇ। ਕਾਂਗਰਸ ਪਾਰਟੀ ਦੇ ਹੀ ਆਗੂ ਡਾਕਟਰ ਰਾਜਕੁਮਾਰ ਵੇਰਕਾ ਨੇ ਵੀ ਦਾਅਵਾ ਕੀਤਾ ਹੈ ਕਿ ਪੰਜਾਬ ਦੇ ਵਿੱਚ ਸਮੇਂ ਤੋਂ ਪਹਿਲਾਂ ਚੋਣਾਂ ਹੋਣਗੀਆਂ। ਉਹਨਾਂ ਦੇ ਵੱਲੋਂ ਇਸ ਦੇ ਪਿੱਛੇ ਦਲੀਲ ਕੀ ਦਿੱਤੀ ਗਈ ਹੈ, ਬਿਆਨ ਸੁਣਾ ਦਿੰਨੇ ਆ।
केजरीवाल साहब जानते हैं कि उनका झूठ की बुनियाद पे बना हुआ हवा महल जिस तरीके से अस्त व्यस्त आज दिल्ली में हुआ है, पंजाब में भी वो जानते हैं कि पार्टी बचने वाली नहीं है, उनके विधायक बिखरने वाले हैं, भागने वाले हैं और कुछ लोग बीजेपी में जाएंगे, कुछ लोग कांग्रेस में आएंगे, कुछ लोग दूसरी पार्टियों में जाएंगे कि हम यहां सोच रहे हैं कि जल्दी चुनाव होंगे, यहां पार्टी बचेगी नहीं, क्योंकि पंजाब के हालात बद से बदतर हैं। आज पंजाब के लोग सरकार के ऊपर भरोसा नहीं करते, पंजाब के लोग अपने आप को अनसेफ मानते हैं। पंजाब के लोग ये भी जानते हैं कि कांग्रेस के बिना इस पंजाब को कोई संभाल नहीं सकता, कोई हमें बचा नहीं सकता। कांग्रेस एक विकल्प है और जल्दी चुनाव होंगे, कांग्रेस पार्टी सरकार बनाएगी।
ਇਹਨਾਂ ਲੀਡਰਾਂ ਦੇ ਵੱਲੋਂ ਇਹ ਦਾਅਵੇ ਇਸ ਲਈ ਵੀ ਕੀਤੇ ਜਾ ਰਹੇ ਨੇ ਕਿਉਂਕਿ ਬੀਤੇ ਦਿਨੀ ਅਰਵਿੰਦ ਕੇਜਰੀਵਾਲ ਨੇ ਪੰਜਾਬ ਆਪ ਦੇ ਵਿਧਾਇਕਾਂ ਨੂੰ, ਸਰਕਾਰ ਨੂੰ, ਮੁੱਖ ਮੰਤਰੀ ਨੂੰ ਦਿੱਲੀ ਤਲਬ ਕੀਤਾ ਸੀ। ਉਸ ਤੋਂ ਬਾਅਦ ਇਹ ਚਰਚਾਵਾਂ ਹੋਰ ਵੀ ਤੇਜ਼ ਹੋ ਗਈਆਂ ਕਿ ਆਪ ਪੰਜਾਬ ਦੇ ਵਿਧਾਇਕਾਂ ਦੇ ਵਿੱਚ ਫੁੱਟ ਪੈ ਸਕਦੀ ਹੈ ਅਤੇ ਅੱਧ ਵਿਚਾਲੇ ਹੀ ਸਰਕਾਰ ਡਿੱਗ ਸਕਦੀ ਹੈ। ਵਿਰੋਧੀਆਂ ਦੇ ਵੱਲੋਂ ਅਜਿਹੇ ਦਾਅਵੇ ਕੀਤੇ ਜਾ ਰਹੇ ਨੇ, ਪਰ ਮੀਟਿੰਗ ਤੋਂ ਬਾਅਦ ਜੋ ਕੁਝ ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ, ਉਸ ਤੋਂ ਇਲਾਵਾ ਵੀ ਕਈ ਮਤਲਬ ਵਿਰੋਧੀ ਧਿਰਾਂ ਦੇ ਵੱਲੋਂ ਕੱਢੇ ਜਾ ਰਹੇ ਨੇ। ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਭਗਵੰਤ ਮਾਨ ਦੇ ਬਿਆਨ ਨੂੰ ਲੈ ਕੇ, ਪ੍ਰੈਸ ਕਾਨਫਰੰਸ ਨੂੰ ਲੈ ਕੇ ਇੱਕ ਟਵੀਟ ਕੀਤਾ ਗਿਆ, ਜਿਸ ਦਾ ਮੋੜਵਾਂ ਜਵਾਬ ਆਮ ਆਦਮੀ ਪਾਰਟੀ ਨੇ ਵੀ ਦਿੱਤਾ ਹੈ। ਜਾਖੜ ਨੇ ਆਪਣੇ ਟਵੀਟ ਦੇ ਵਿੱਚ ਲਿਖਿਆ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਜੋ ਸ਼ਰਮਨਾਕ ਹਾਰ ਹੋਈ ਹੈ, ਉਸ ਤੋਂ ਬਾਅਦ ਪੰਜਾਬ ਨੂੰ ਲੈ ਕੇ, ਪੰਜਾਬ ਦੇ ਮੁੱਖ ਮੰਤਰੀ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਉਹਨਾਂ ਦੇ ਬਾਰੇ ਤਾਂ ਮੈਂ ਕੁਝ ਨਹੀਂ ਆਖ ਸਕਦਾ, ਪਰ ਇੰਨਾ ਜ਼ਰੂਰ ਆਖ ਸਕਦਾ ਹਾਂ ਕਿ ਕੇਜਰੀਵਾਲ ਦੇ ਨਾਲ ਹੋਈ ਮੀਟਿੰਗ ਦੇ ਵਿੱਚ ਭਗਵੰਤ ਮਾਨ ਨੂੰ ਸੁੱਖ ਦਾ ਸਾਹ ਨਹੀਂ ਆਇਆ ਏ। ਇਸੇ ਕਰਕੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹ ਜ਼ਰਾ ਵੀ ਸਹਿਜ ਨਹੀਂ ਸਨ। ਚੁਟਕਲੇ ਸੁਣਾਉਣਾ ਤਾਂ ਦੂਰ, ਅੱਜ ਬੋਲਦੇ ਹੋਏ ਉਹਨਾਂ ਦੇ ਆਪਣੇ ਸੁਰ ਤਾਲ ਮੇਲ ਨਹੀਂ ਖਾ ਰਹੇ ਸਨ।
ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕੋਈ ਚੁਟਕਲਾ ਨਹੀਂ ਸੁਣਾਇਆ, ਇਸੇ ਨੂੰ ਹੀ ਉਹਨਾਂ ਦੀ ਸਰੀਰਕ ਭਾਸ਼ਾ ਦੇ ਬਾਰੇ ਟਿੱਪਣੀ ਕਰਨ ਲਈ ਵਰਤ ਦਿੱਤਾ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੇ। ਕਹਿਣ ਦਾ ਮਤਲਬ ਉਹਨਾਂ ਦਾ ਇਹ ਹੈ ਕਿ ਭਗਵੰਤ ਮਾਨ ਦੇ ਹੋਸ਼ ਉੱਡੇ ਹੋਏ ਸਨ ਜਦੋਂ ਉਹ ਮੀਟਿੰਗ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਸਨ। ਹੁਣ ਇਸ ਦਾ ਜਵਾਬ ਆਪ ਪੰਜਾਬ ਦੇ ਬੁਲਾਰੇ ਨੀਲ ਗਰਗ ਦੇ ਵੱਲੋਂ ਦਿੱਤਾ ਗਿਆ। ਉਹਨਾਂ ਨੇ ਜਵਾਬੀ ਟਵੀਟ ਕੀਤਾ। ਆਪਣੇ ਟਵੀਟ ਦੇ ਵਿੱਚ ਨੀਲ ਗਰਗ ਨੇ ਲਿਖਿਆ, ਹਾਰ ਜਿੱਤ ਲੋਕਤੰਤਰ ਦਾ ਹਿੱਸਾ ਹੁੰਦੀ ਹੈ। ਸੁਨੀਲ ਜਾਖੜ ਸਾਹਿਬ, ਦਿੱਲੀ ਦੇ ਲੋਕਾਂ ਦਾ ਫਤਵਾ ਖਿੜੇ ਮੱਥੇ ਪ੍ਰਵਾਨ। ਸੀਐਮ ਭਗਵੰਤ ਮਾਨ ਪੰਜਾਬ ਦੇ ਸਭ ਤੋਂ ਹਰਮਨ ਪਿਆਰੇ ਮੁੱਖ ਮੰਤਰੀ ਹਨ, ਜੋ ਪੰਜਾਬੀਅਤ, ਸੱਚਾਈ ਅਤੇ ਵਿਕਾਸ ਦੀ ਆਵਾਜ਼ ਹਨ। ਆਪ ਪੰਜਾਬ ਸਰਕਾਰ ਭਗਵੰਤ ਮਾਨ ਸਾਹਿਬ ਦੀ ਅਗਵਾਈ 'ਚ ਪੰਜਾਬ ਲਈ ਕੰਮ ਕਰਦੀ ਰਹੇਗੀ, ਲੋਕਾਂ ਦੀ ਭਲਾਈ ਲਈ ਮਜ਼ਬੂਤ ਡਿਸੀਜਨ ਲੈਂਦੀ ਰਹੇਗੀ। ਕਹਿੰਦੇ ਨੇ ਸਾਰਾ ਪਿੰਡ ਮਰ ਜਾਵੇ, ਤੁਸੀਂ ਨੰਬਰਦਾਰ ਨਹੀਂ ਬਣ ਸਕਦੇ। ਤਾਨਾ ਮਾਰ ਦਿੱਤਾ ਇਹ ਕਹਾਵਤ ਵਰਤ ਕੇ ਨੀਲ ਗਰਗ ਨੇ ਕਿ ਭਾਵੇਂ ਸਾਰਾ ਪਿੰਡ ਮਰ ਜਾਵੇ ਪਰ ਤੁਹਾਨੂੰ ਨੰਬਰਦਾਰੀ ਨਹੀਂ ਮਿਲਦੀ ਹੈ। ਭਾਵ ਜਿਸ ਦੀ ਮਰਜ਼ੀ ਸਰਕਾਰ ਆਵੇ ਜਾਵੇ ਪਰ ਭਾਜਪਾ ਦੀ ਸਰਕਾਰ ਪੰਜਾਬ ਦੇ ਵਿੱਚ ਨਹੀਂ ਬਣ ਸਕਦੀ ਹੈ। ਕਹਾਵਤ ਦੇ ਜ਼ਰੀਏ ਨੀਲ ਗਰਗ ਨੇ ਇਹ ਠੋਕਵਾਂ ਜਵਾਬ ਜਾਖੜ ਨੂੰ ਦਿੱਤਾ। ਮਨਜਿੰਦਰ ਸਿੰਘ ਸਿਰਸਾ ਜੋ ਦਾਅਵਾ ਕਰ ਰਹੇ ਸਨ ਕਿ ਅਰਵਿੰਦ ਕੇਜਰੀਵਾਲ ਭਗਵੰਤ ਮਾਨ ਨੂੰ ਹਟਾ ਕੇ ਆਪ ਪੰਜਾਬ ਦੇ ਮੁੱਖ ਮੰਤਰੀ ਬਣਨ ਦੀ ਕੋਸ਼ਿਸ਼ ਕਰਨਗੇ, ਮੀਟਿੰਗ ਤੋਂ ਬਾਅਦ ਉਹਨਾਂ ਦੇ ਵੱਲੋਂ ਵੀ ਇੱਕ ਟਵੀਟ ਕੀਤਾ ਗਿਆ। ਲਗਭਗ ਜਾਖੜ ਵਰਗਾ ਹੀ ਟਵੀਟ ਉਹਨਾਂ ਨੇ ਵੀ ਕੀਤਾ। ਉਹਨਾਂ ਆਖਿਆ ਕਿ ਜਿਸ ਤਰ੍ਹਾਂ ਦੀ ਭਗਵੰਤ ਮਾਨ ਦੀ ਸਰੀਰਕ ਭਾਸ਼ਾ ਮੀਟਿੰਗ ਤੋਂ ਬਾਅਦ ਵਿਖਾਈ ਦਿੱਤੀ, ਉਸ ਤੋਂ ਬਾਅਦ ਇਹ ਗੱਲ ਸਾਬਤ ਹੋ ਜਾਂਦੀ ਹੈ ਕਿ ਮੈਂ ਜੋ ਗੱਲ ਕੀਤੀ ਉਹ ਬਿਲਕੁਲ ਠੀਕ ਹੈ। ਐਸਾ ਕੋਈ ਸਗਾ ਨਹੀਂ ਜਿਸੇ ਕੇਜਰੀਵਾਲ ਨੇ ਠਗਾ ਨਹੀਂ। ਭਾਵ ਭਗਵੰਤ ਮਾਨ ਦੇ ਨਾਲ ਵੀ ਠੱਗੀ ਮਾਰ ਕੇ ਪੰਜਾਬ ਦੇ ਮੁੱਖ ਮੰਤਰੀ ਬਣ ਸਕਦੇ ਹਨ ਅਰਵਿੰਦ ਕੇਜਰੀਵਾਲ। ਆਪਣੇ ਟਵੀਟ ਦੇ ਜ਼ਰੀਏ ਸਿਰਸਾ ਦੇ ਵੱਲੋਂ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਗਈ ਹੈ। ਕਹਿਣ ਦਾ ਮਤਲਬ ਇਹ ਹੈ ਕਿ ਵਿਰੋਧੀਆਂ ਦੇ ਵੱਲੋਂ ਹੁਣ ਮੱਧਕਾਲੀ ਚੋਣਾਂ ਦੇ ਕਿਆਸੇ ਲਾਏ ਜਾਣ ਲੱਗ ਪਏ ਨੇ ਕਿ ਅੱਧ ਵਿਚਾਲੇ ਹੀ ਸਰਕਾਰ ਡਿੱਗ ਸਕਦੀ ਹੈ, ਮਾਨ ਸਰਕਾਰ ਅੱਧ ਵਿਚਾਲੇ ਡਿੱਗ ਸਕਦੀ ਹੈ। ਹਾਲਾਂਕਿ ਜਦੋਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਇਸ ਬਾਰੇ ਪੁੱਛਿਆ ਗਿਆ ਕਿ ਕੀ ਕੋਈ ਅਸੰਤੋਸ਼ ਹੈ ਵਿਧਾਇਕਾਂ ਦੇ ਵਿੱਚ, ਪੰਜਾਬ ਦੇ ਵਿਧਾਇਕ ਨੇ ਜੋ ਆਮ ਆਦਮੀ ਪਾਰਟੀ ਦੇ, ਕੋਈ ਹਫੜਾ ਦਫੜੀ ਦਾ ਮਾਹੌਲ ਹੈ, ਤਾਂ ਭਗਵੰਤ ਮਾਨ ਨੇ ਆਖਿਆ ਅਜਿਹੀ ਕੋਈ ਵੀ ਗੱਲ ਨਹੀਂ ਹੈ। ਸਾਡੇ ਜਿਹੜੇ ਵਿਧਾਇਕ ਹਨ ਨੱਬੇ ਤੋਂ ਵੱਧ, ਉਹ ਸਾਰੇ ਸਾਡੀ ਪਾਰਟੀ ਦੇ ਨਾਲ ਖੜੇ ਨੇ, ਅਜਿਹੀ ਕੋਈ ਵੀ ਗੱਲ ਨਹੀਂ ਹੈ। ਮੀਟਿੰਗ ਦੇ ਵਿੱਚ ਵੀ ਅਜਿਹੀ ਕੋਈ ਗੱਲ ਨਹੀਂ ਹੋਈ ਹੈ। ਸਿਰਫ ਅਰਵਿੰਦ ਕੇਜਰੀਵਾਲ ਨੇ ਸਾਨੂੰ ਧੰਨਵਾਦ ਕਰਨ ਲਈ ਹੀ ਦਿੱਲੀ ਸੱਦਿਆ ਸੀ। ਭਗਵੰਤ ਮਾਨ ਨੇ ਵੀ ਇਸ ਗੱਲ ਦਾ ਜਵਾਬ ਦਿੱਤਾ ਸੀ। ਐਲਓਪੀ ਪ੍ਰਤਾਪ ਸਿੰਘ ਬਾਜਵਾ ਉਹ ਲਗਾਤਾਰ ਦਾਅਵਾ ਕਰ ਰਹੇ ਨੇ ਕਿ ਤੀਹ ਤੋਂ ਵੱਧ ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਜੋ ਕਾਂਗਰਸ ਪਾਰਟੀ ਦੇ ਸੰਪਰਕ ਦੇ ਵਿੱਚ ਨੇ, ਉਹ ਆਖ ਰਹੇ ਨੇ ਅਸੀਂ ਆਪ ਨੂੰ ਛੱਡਣਾ ਚਾਹੁੰਦੇ ਆ। ਇੱਕ ਸਾਲ ਤੋਂ ਵੱਧ ਸਮੇਂ ਤੋਂ ਉਹ ਕਾਂਗਰਸ ਪਾਰਟੀ ਦੇ ਸੰਪਰਕ ਦੇ ਵਿੱਚ ਨੇ ਬਾਜਵਾ ਦੇ। ਇਹਨਾਂ ਦਾਅਵਿਆਂ ਦੇ ਕਰਕੇ ਹੀ ਹੁਣ ਹੋਰ ਲੀਡਰਾਂ ਦੇ ਵੱਲੋਂ ਹਵਾ ਦਿੱਤੀ ਜਾਣ ਲੱਗ ਪਈ ਹੈ ਇਸ ਗੱਲ ਨੂੰ ਕਿ ਸਰਕਾਰ ਸਮੇਂ ਤੋਂ ਪਹਿਲਾਂ ਡਿੱਗ ਕੇ ਸਮੇਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਵੋਟਾਂ ਪੈ ਸਕਦੀਆਂ ਨੇ। ਰਾਏ ਤੁਹਾਡੀ ਜਾਣ ਲੈਣਾ ਚਾਹੁੰਦੇ ਆ, ਕੀ ਤੁਹਾਨੂੰ ਵੀ ਲੱਗਦਾ ਹੈ ਮੌਜੂਦਾ ਹਾਲਾਤ ਦੇ ਮੁਤਾਬਕ ਕੀ ਤੁਹਾਨੂੰ ਵੀ ਇੰਜ ਲੱਗਦਾ ਹੈ ਕਿ ਮੱਧਕਾਲੀ ਚੋਣਾਂ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਹੋ ਸਕਦੀਆਂ ਨੇ, ਜਾਂ ਫਿਰ ਅਜਿਹਾ ਤੁਹਾਨੂੰ ਨਹੀਂ ਲੱਗਦਾ? ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। YouTube ਤੇ ਦਾ ਪੰਜਾਬ ਟੀਵੀ ਦੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Facebook ਤੇ ਪੇਜ ਲਾਈਕ ਕਰ ਲਓ। ਮੈਂ ਜੱਜ ਸਿੰਘ ਚਾਹਲ ਅਗਲੀ ਵਾਰ ਫੇਰ ਹਾਜ਼ਰ ਹੋਵਾਂਗਾ। ਤੁਸੀਂ ਦੇਖਦੇ ਰਹੋ ਦਾ ਪੰਜਾਬ ਟੀਵੀ।
ਜੀ ਵੀਰੋ, ਇਹ ਸੀ ਜੀ ਅੱਜ ਦੀ ਵੀਡੀਓ ਤੇ ਬਹੁਤ ਜ਼ਿਆਦਾ ਚੀਜ਼ਾਂ ਹਲਚਲ ਦੇ ਵਿੱਚ ਨੇ ਪੰਜਾਬ ਦੀ ਸਿਆਸਤ ਨੂੰ ਲੈ ਕੇ, ਪੰਜਾਬ ਦੇ ਫਿਊਚਰ ਨੂੰ ਲੈ ਕੇ, ਕਿਉਂਕਿ ਭਗਵੰਤ ਸਿੰਘ ਮਾਨ ਨੇ ਉਹ ਚੀਜ਼ਾਂ, ਉਹ ਕੰਮ ਕੀਤੇ ਹੀ ਨਹੀਂ ਜਿਹੜੇ ਉਹਨੂੰ ਪੰਜਾਬ ਦਾ ਸੀਐਮ ਜਦੋਂ ਬਣਿਆ ਉਹਨੂੰ ਉਹ ਸਟੈਂਡ ਲੈਣੇ ਚਾਹੀਦੇ ਸੀ, ਜਿਹੜੇ ਕੰਮ ਉਹਨੂੰ ਕਰਨੇ ਚਾਹੀਦੇ ਸੀ। ਓਪੋਜੀਸ਼ਨ ਨੇ ਤੇ ਕੀ ਕਹਿਣਾ ਸੀ, ਆਪਣੀ ਹੀ ਜਮਾਤ ਦੇ ਅੰਦਰ ਇਸ ਟਾਈਮ ਉਹਨੂੰ ਆਪਣੇ ਅਹੁਦੇ ਤੋਂ, ਸੀਐਮ ਦੇ ਪਦ ਤੋਂ ਹਟਾਉਣ ਦੀ ਗੱਲ ਕੀਤੀ ਜਾ ਰਹੀ ਹੈ। ਤੇ ਬਹੁਤ ਜ਼ਿਆਦਾ ਇਹ ਚੀਜ਼ਾਂ ਇਸ ਟਾਈਮ ਹਲਚਲ ਦੇ ਵਿੱਚ ਨੇ ਕਿ ਸੀਐਮ ਪੰਜਾਬ ਜਿਹੜਾ ਉਹ ਅਗਲਾ ਸੀਐਮ ਪੰਜਾਬ ਕੌਣ ਹੋਏਗਾ। ਭਗਵੰਤ ਸਿੰਘ ਮਾਨ ਦੀ ਸਿਆਸਤ ਤਕਰੀਬਨ ਆਲਮੋਸਟ ਖਤਮ ਹੋ ਗਈ ਹੈ, ਕਿਉਂਕਿ ਹਮੇਸ਼ਾ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ ਹੱਕ ਦੇ ਅੰਦਰ ਕਦੀ ਫੈਸਲਾ ਨਹੀਂ ਦਿੱਤਾ, ਪੰਜਾਬ ਦੇ ਖਿਲਾਫ ਚੀਜ਼ਾਂ ਕੀਤੀਆਂ। ਜਿਹਨੇ ਪੰਜਾਬ ਦੇ ਜਿਸ ਬੰਦੇ ਨੇ ਪੰਜਾਬ ਵਾਸਤੇ ਬੋਲਿਆ, ਜਿਸ ਬੰਦੇ ਨੇ ਪੰਜਾਬ ਵਾਸਤੇ ਕੁਰਬਾਨੀਆਂ ਦਿੱਤੀਆਂ, ਉਹਦੀ ਆਵਾਜ਼ ਦਬਾਈ ਗਈ, ਉਹਨੂੰ ਜੇਲ੍ਹਾਂ ਦੇ ਅੰਦਰ ਬੰਦ ਕੀਤਾ ਗਿਆ। ਤੇ ਇਹੀ ਚੀਜ਼ਾਂ ਨੇ ਹੁਣ ਪੂਰਾ ਪੰਜਾਬ ਭਗਵੰਤ ਸਿੰਘ ਮਾਨ ਨੂੰ ਤਸਲੀਮ ਨਹੀਂ ਕਰ ਰਿਹਾ। ਆਪਣੀ ਹੀ ਜਮਾਤ ਦੇ ਬੰਦੇ ਭਗਵੰਤ ਸਿੰਘ ਮਾਨ ਦੀ ਜਿਹੜੀ ਸਿਆਸਤ ਹੈ, ਜਿਹੜੀ ਹਕੂਮਤ ਹੈ, ਜਿਹੜਾ ਉਹਦਾ ਅਹੁਦਾ ਹੈ, ਉਹਦੇ ਤੋਂ ਉਹਨੂੰ ਹਟਾਉਣ ਦੀਆਂ ਗੱਲਾਂ ਕਰ ਰਹੇ ਨੇ। ਐਸੀ ਜੀ ਅੱਜ ਦੀ ਵੀਡੀਓ। ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ। ਬਹੁਤ।